ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਾਣੀ ਦਾ ਤੇ ਰਾਤੀ ਦੱਸ ਦਿੱਤਾ ਸਰਕਾਰ ਨੇ ਕਿ 1,45,000 ਕਿਊਸਕ ਜਿਹੜਾ ਛੱਡਿਆ ਜਾਏਗਾ, ਤੇ ਮੈਨੂੰ ਲੱਗਦਾ ਕਿ ਪਾਣੀ ਦੀ ਆਮਦ ਜਿਹੜੀ ਸ਼ੁਰੂ ਹੋ ਗਈ ਆ। ਪਾਣੀ ਦੇਖੋ ਕਿੰਨੇ ਜ਼ੋਰ ਦੇ ਨਾਲ ਜਿਹੜਾ ਕਿ ਲੋਹੀਆਂ ਦੇ ਵਿੱਚ ਚੱਲਦੇ ਆ। 23 ਦੇ ਵਿੱਚ ਲੋਹੀਆਂ ਦੇ ਵਿੱਚ ਪਾਣੀ ਨਹੀਂ ਸੀ ਆਇਆ, ਤੇ ਇਸ ਟਾਈਮ ਜਿਹੜਾ ਲੋਹੀਆਂ ਦੇ ਵਿੱਚ ਨਾਲ ਹੀ ਆਪਣੇ ਸਿੱਧੂਪੁਰ ਪਿੰਡ ਆ, ਲੋਹੀਆਂ ਤੇ ਸਿੱਧੂਪੁਰ ਦੇ ਵਿੱਚ ਪਾਣੀ ਦੇਖੋ ਪੁਲੀਆਂ ਦੇ ਵਿੱਚ ਦੀ ਕਿਸ ਤਰ੍ਹਾਂ ਚੱਲ ਰਿਹਾ। ਪਾਣੀ ਦੀ ਆਵਾਜ਼ ਦੇਖੋ ਕਿਸ ਤਰ੍ਹਾਂ ਪਾਣੀ ਆ ਰਿਹਾ। ਹਾਲਾਤ ਜਿਹੜੇ ਬਹੁਤ ਮਾੜੇ ਹੋ ਰਹੇ ਹੈ, ਨਜ਼ਰ ਆ ਰਹੇ ਆ, ਕਿਉਂਕਿ ਜੇ ਲੋਹੀਆਂ ਦੇ ਵਿੱਚ ਇੰਨਾ ਪਾਣੀ ਆ ਰਿਹਾ ਤੇ ਜਿਹੜਾ ਦਰਿਆ ਦਾ ਏਰੀਆ ਜਾਂ ਦਰਿਆ ਦੇ ਵਿੱਚ ਕਿੰਨਾ ਪਾਣੀ ਹੋਊਗਾ। ਸੋ ਸਾਰਿਆਂ ਨੂੰ ਇਹ ਸੋਚਣ ਦੀ ਜ਼ਰੂਰਤ ਆ ਕਿ ਆਪਣਾ ਬਚਾਅ ਜਿਹੜਾ ਆਪ ਹੀ ਕਰਨਾ ਪੈਣਾ। ਸਰਕਾਰਾਂ ਦੇ ਵੀ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਕਿਉਂਕਿ ਸਰਕਾਰਾਂ ਪਹਿਲਾਂ ਸੁੱਤੀਆਂ ਰਹਿੰਦੀਆਂ ਤੇ ਜਦੋਂ ਪਾਣੀ ਦਾ ਪਤਾ ਲੱਗ ਜਾਂਦਾ ਵੀ ਆ ਗਿਆ, ਉਦੋਂ ਮਿੱਟੀ ਪਾਉਣ ਲੱਗ। ਦੇਖੋ ਲੋਹੀਆਂ ਦੇ ਵਿੱਚ ਜਿਹੜਾ ਪਾਣੀ ਇਹ ਆਪਣੇ ਅਕਾਲ ਗੈਲੈਕਸੀ ਸਕੂਲ ਦੇ ਨਾਲ ਹੀ ਆ ਚੱਲ ਰਿਹਾ ਪਾਣੀ ਪੁਲੀਆਂ ਦੇ ਵਿੱਚ। ਖੇਤ ਵੀ ਜਿਹੜੇ ਦੇਖੋ ਭਰੇ ਹੋਏ ਆ, ਸਾਹਮਣੇ ਨਜ਼ਰ ਆ ਰਹੇ ਆ।
ਪਿੱਛੋਂ ਬਹੁਤ ਪਾਣੀ ਆਉਂਦਾ। ਕੋਈ ਸਾਰਾ ਭਰਿਆ ਪਿਆ ਆਪਣੇ ਕੋਈ।